ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਥੋਂ ਕਿਤੇ ਅਚਨਚੇਤ ਫੋਨ ਚੱਕਿਆ ਨਹੀਂ ਗਿਆ ਹੈਗਾ। ਜਦੋਂ ਮੈਂ ਬਾਅਦ ਚ ਕਾਲ ਕੀਤੀ ਇਹਨਾਂ ਨੂੰ, ਕਹਿੰਦੇ ਜੀ ਅਸੀਂ ਤੇਰੇ ਪਿੰਡ ਆ ਕੇ ਫੇਰੀ ਪਾ ਕੇ ਚੱਲ ਗਏ ਔਰ ਤੁਸੀਂ ਫੋਨ ਨਹੀਂ ਚੱਕਿਆ, ਹੁਣ ਕਹਿੰਦੇ ਅਸੀਂ ਵਾਪਸ ਚਲੇ ਗਏ। ਮੈਂ ਕਿਹਾ ਜੀ ਤੁਸੀਂ ਕੰਮ ਦੱਸੋ। ਕੰਮ ਤਾਂ ਕਹਿੰਦੇ ਅਸੀਂ ਤੇਰੇ ਪਿੰਡ ਦੇ ਵਿੱਚ ਕੋਈ ਯਾਦਗਾਰ ਲੱਭਣ ਆਏ ਸੀ। ਮੈਨੂੰ ਉਹਨੇ ਇਹ ਗੱਲ ਕਹੀ ਤੇ ਚਲੋ ਫਿਰ ਫੋਨ ਤੇ ਗੱਲ ਹੋਈ। ਕਹਿੰਦੇ ਜੀ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਐਂ ਕਰਕੇ ਆਹ ਸੀਨ ਹੈਗਾ ਵੀ ਉਹ ਜਿਹੜੀ ਤਖਤੀ ਸੀ ਉਹਦਾ ਦੇਖੋ ਸਰਕਾਰ ਨੇ ਅਹ, ਆਪਣੀ ਕੋਸ਼ਿਸ਼ ਕਰਕੇ ਵੀ ਉਹਦਾ ਉਹਨਾਂ ਸੇ ਉੱਥੋਂ ਹਟਾਤੀਆਂ, ਉੱਥੇ ਜਗ੍ਹਾ ਉਹਦੀ ਜਗ੍ਹਾ ਤੇ ਹੁਣ ਸਮਾਰਟ ਸਕੂਲ ਲਿਖਿਆ ਗਿਆ। ਅੱਜ ਕੱਲ੍ਹ ਜਿੰਨੇ ਵੀ ਸਕੂਲ ਹੈ ਤੁਸੀਂ ਦੇਖਦੇ ਹੋਵੋਗੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੋ ਵੀ ਹੈਗੇ ਨੇ ਸਮਾਰਟ ਸਕੂਲ ਅੱਜ ਕੱਲ੍ਹ ਲਿਖੇ ਗਏ। ਮੈਂ ਕਿਹਾ ਜੀ ਉਹ ਨਹੀਂ ਹੈਗੇ। ਇਹ ਕਹਿੰਦੇ ਯਾਰ ਜੇ ਉਹ ਨਹੀਂ ਹੈਗੇ, ਕਹਿੰਦੇ ਫਿਰ ਕੋਈ ਹੋਰ ਕੋਸ਼ਿਸ਼ ਕਰੋ। ਮੈਂ ਫਿਰ ਮੇਰੇ ਦਿਮਾਗ 'ਚ ਇਹ ਗੱਲ ਆਈ, ਮੈਂ ਕਿਹਾ ਯਾਰ ਹੋ ਸਕਦਾ ਜਿਹੜੀ ਲੈਟਰ ਪੈਡ ਬਣੀ ਹੋਵੇ ਉਸ ਵੇਲੇ ਦੀ ਕੋਈ ਵੀ, ਹੋ ਸਕਦਾ ਸਕੂਲ ਦੇ ਨਾਮ ਤੇ ਬਣੀ ਹੋਵੇ, ਬੀਬੀ ਗੁਲਾਬ ਕੌਰ ਦੇ ਨਾਮ ਤੇ ਲੈਟਰ ਪੈਡ ਇਸ਼ੂ ਹੋਈ ਹੋਵੇ, ਕਿਉਂਕਿ ਸਕੂਲ ਜਿਹਦੇ- ਜਿਸ ਨਾਮ ਤੇ ਸਕੂਲ ਹੁੰਦਾ ਉਹਦੇ ਨਾਮ ਤੇ ਲੈਟਰ ਪੈਡ ਵੀ ਹੁੰਦੀ ਹੈਗੀ ਫਿਰ ਉਹ, ਜੇ ਉਹ ਰਜਿਸਟਰਡ ਹੋਵੇ ਤਾਂ। ਕਿਉਂਕਿ ਮੇਰਾ ਉਹ ਮੈਂ ਇੱਥੇ ਪੜ੍ਹਾਉਂਦਾ ਨਹੀਂ ਹੈਗਾ, ਮੈਂ ਮੇਰੀ ਮੇਰੀ ਜੌਬ ਕਿਤੇ ਹੋਰ ਆ ਗਈ, ਇਸ ਕਰਕੇ ਮੇਰਾ ਫਿਰ ਬਹੁਤਾ ਉੱਥੇ ਮਤਲਬ ਉਹਨਾਂ ਨਾਲ ਇੰਟੀਮੇਸੀ ਹੈ ਨਹੀਂ ਬਹੁਤੀ, ਕਿਉਂਕਿ ਜਿੱਥੇ ਆਪਾਂ ਕੰਮ ਹੀ ਨਹੀਂ ਕਰਦੇ ਹੈਗੇ, ਹਨਾ ਜੀ। ਤਾਂ ਫਿਰ ਮੈਂ ਉੱਥੋਂ ਦੇ ਇੰਚਾਰਜ ਨਾਲ ਗੱਲ ਕੀਤੀ, ਮੈਂ ਕਿਹਾ ਜੀ ਐਂ ਕਰਕੇ ਤੁਹਾਡੇ ਕੋਲ ਕੋਈ ਲੈਟਰ ਪੈਡ ਪਈ ਹੋਵੇ ਜਾਂ ਕੋਈ ਵੀ ਮਤਲਬ ਕਿ ਤੁਹਾਡੀ ਜਾਂ ਕੋਈ ਸਟੈਂਪ ਪਈ ਹੋਵੇ ਸਕੂਲ ਦੀ ਜਿਹਦੇ ਉੱਪਰ ਬੀਬੀ ਗੁਲਾਬ ਕੌਰ ਦਾ ਨਾਮ ਲਿਖਿਆ ਹੋਵੇ। ਉਹ ਕਹਿੰਦੇ ਜੀ, ਕਹਿੰਦੇ ਸਾਡੇ ਕੋਲ ਕੋਈ ਵੀ ਪ੍ਰੂਫ ਨਹੀਂ ਹੈਗਾ ਜੀ ਇਸ ਵੇਲੇ। ਉਸ ਵੇਲੇ ਵੀ ਕਹਿੰਦੇ ਸਾਡੇ ਕੋਲ ਕੋਈ ਲੈਟਰ ਪੈਡ ਬੀਬੀ ਗੁਲਾਬ ਕੌਰ ਦੇ ਨਾਮ ਤੇ ਨਹੀਂ ਸੀ ਤੇ ਨਾ ਹੀ ਕਹਿੰਦੇ ਸਾਡੇ ਕੋਲੇ ਜਿਹੜੀ ਸਟੈਂਪ ਬਣੀ ਹੋਈ ਆ ਸਕੂਲ ਦੀ, ਨਾ ਹੀ ਬੀਬੀ ਗੁਲਾਬ ਕੌਰ ਦੇ ਨਾਮ ਤੇ ਉਹ ਸੀਗੀ। ਇਹ ਤਾਂ ਜਸਟ ਕਹਿੰਦੇ ਇੱਕ ਫੱਟਾ ਹੀ ਲੱਗਿਆ ਹੋਇਆ ਸੀ ਇਕੱਲਾ ਬੀਬੀ ਗੁਲਾਬ ਕੌਰ ਦੇ ਨਾਮ ਤੇ, ਇਹ ਰਜਿਸਟਰਡ ਕਹਿੰਦੇ ਨਹੀਂ ਹੋਇਆ ਕਦੇ ਵੀ ਇਹ। ਫਿਰ ਵੀ ਇਹਨਾਂ ਨੇ ਕਾਫੀ ਮੈਨੂੰ ਕਿਹਾ ਫੋਨ ਤੇ, ਕਹਿੰਦੇ ਪਤਾ ਕਰੋ। ਫਿਰ ਮੈਂ ਇਹਨਾਂ ਨੂੰ ਜਿਹੜੇ ਇੰਚਾਰਜ ਨੇ ਸਾਡੇ ਮੌਕੇ ਤੇ ਮਨੀਸ਼ ਸੁਨਾਮ ਦੀ ਨੇ, ਉਹ ਮੈਂ ਕਿਹਾ ਜੀ ਤੁਸੀਂ ਉਹਨਾਂ ਨਾਲ ਗੱਲ ਕਰੋ। ਇਹਨਾਂ ਨੂੰ ਨਾਲ ਗੱਲ ਕੀਤੀ ਨਹੀਂ ਕੀਤੀ ਮੈਨੂੰ ਨਹੀਂ ਪਤਾ ਹੈਗਾ, ਪਰ ਫਿਰ ਮੈਨੂੰ ਕਹਿੰਦੇ ਯਾਰ ਕਿਵੇਂ ਕਰਨਾ? ਮੈਨੂੰ ਕਹਿੰਦੇ ਫਿਰ ਇਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਗੱਲ ਕੀ ਹੈ, ਕੀ ਹੋ ਰਿਹਾ ਹੈਗਾ। ਕਹਿੰਦੇ ਜੀ ਦੋ ਹਜ਼ਾਰ ਪੱਚੀ ਆ ਰਿਹਾ ਹੈਗਾ, ਉਹਦੀ ਸ਼ਤਾਬਦੀ ਮਨਾਉਣੀ ਆ ਆਪਾਂ ਨੇ, ਤੁਹਾਡੇ ਪਿੰਡ ਕਹਿੰਦੇ ਉਹ ਵਿਆਹੀ ਹੋਈ ਸੀਗੀ, ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਪਿੰਡ ਦਾ ਨਾਮ ਵੀ ਉਹਦੇ ਵਿੱਚ ਆਵੇ। ਸਾਡੇ ਲਈ ਦੇਖੋ ਇਹ ਹੈ ਤਾਂ ਇੱਕ ਚੈਲੰਜ ਇਹਨਾਂ ਨੇ ਤਾਂ, ਕਿਉਂਕਿ ਮੈਨੂੰ ਜਾਣਦੇ ਸੀ, ਮੇਰੇ ਤੱਕ ਇਹਨਾਂ ਨੇ ਅਪਰੋਚ ਕੀਤੀ ਜੀ, ਹੁਣ ਮੇਰੀ ਇਹ ਜ਼ਿੰਮੇਵਾਰੀ ਸੀਗੀ। ਚਲੋ ਮੈਂ ਜਿੰਨੇ ਕੁ ਉੱਥੇ ਹੱਥ ਪੈਰ ਮਾਰੇ, ਮੈਨੂੰ ਕਿਸੇ ਪਾਸੋਂ ਕੋਈ ਉਹਦਾ ਖੁਰਾਕ ਕੋਈ ਨਹੀਂ ਮਿਲਿਆ ਹੈਗਾ। ਈਵਨ ਮਾਨ ਸਿੰਘ ਦਾ ਜ਼ਿਕਰ ਵੀ ਬੁੱਕ ਦੇ ਵਿੱਚ ਆਇਆ ਨਹੀਂ ਕਿਤੇ। ਮੈਂ ਜਿੰਨੀ ਕੁ ਫਰੋਲਾ ਫਰਾਲੀ ਕੀਤੀ ਹੈ ਬੁੱਕ ਦੀ, ਫੋਟੋ ਤਾਂ ਲੱਗਣੀ ਦੂਰ ਦੀ ਗੱਲ ਹੈਗੀ, ਉਹਦਾ ਕਿਤੇ ਜ਼ਿਕਰ ਵੀ ਨਹੀਂ ਹੈਗਾ ਮਾਨ ਸਿੰਘ ਦਾ ਤਾਂ ਇਹਦੇ ਵਿੱਚ, ਕਿਉਂਕਿ ਮਾਨ ਸਿੰਘ ਨੇ ਕੰਮ ਹੀ ਨਹੀਂ ਉਹ ਕੀਤਾ ਹੈਗਾ ਕਿ ਉਹਦਾ ਜ਼ਿਕਰ ਹੋ ਵੀ ਉਹਦਾ ਕੀਤਾ ਜਾਂਦਾ। ਮੇਰੇ ਖਿਆਲ 'ਚ ਉਹ ਦੱਸ ਹੀ ਗਏ ਹੁਣ ਇਹ ਵੀ ਕਿਵੇਂ ਫਿਲਪਾਈਨ ਦੇ ਵਿੱਚ ਜਾ ਕੇ ਉਹ ਕਹਿ ਰਹੀ ਸੀ ਵੀ ਆਪਾਂ ਨੇ ਉੱਧਰ ਜਾਣਾਗਾ, ਉਹ ਕਹਿੰਦਾ ਵੀ ਆਪਾਂ ਨੇ ਅਮਰੀਕਾ ਜਾਣਾਗਾ। ਉਹਦੀ ਸੋਚ ਕੁਝ ਹੋਰ ਸੀਗੀ, ਵਪਾਰ ਪੱਖੀ ਸੋਚ ਤੋਂ ਚੱਲਿਆ ਹੋਇਆ ਸੀਗਾ, ਜਦੋਂ ਕਿ ਜਿਹੜੀ ਇਹ ਸੀਗੇ ਇਹ ਦੇਸ਼ ਭਗਤੀ ਦੇ ਨਜ਼ਰੀਏ ਤੋਂ ਚੱਲੇ ਹੋਏ ਸੀਗੇ। ਬਹੁਤ ਫਰਕ ਪੈ ਗਿਆ ਚੁੱਕਿਆ ਇਹਨਾਂ ਦੇ ਵਿੱਚ। ਤਾਂ ਇਸ ਕਰਕੇ ਜਦੋਂ ਮੈਂ ਪਿੰਡ ਦੇ ਲੋਕਾਂ ਨਾਲ ਇੱਕ ਦੋ ਜਿਹੜੇ ਮੈਨੂੰ ਜਾਣਦੇ ਸੀਗੇ, ਜਿਹੜੇ ਮੈਨੂੰ ਲੱਗਿਆ ਵੀ ਸੀਨੀਅਰ ਬੰਦੇ ਨੇ, ਕਿਉਂਕਿ ਸਾਡੇ ਉੱਥੇ ਚਾਰ ਵਾਸ ਨੇਗੇ ਜਖੇਪਲ, ਇਹ ਹੰਬਲਵਾਸ ਦੇ ਵਿੱਚ ਵਿਆਹੇ ਹੋਏ ਸੀਗੇ, ਇੰਨਾ ਕੁ ਮੈਨੂੰ ਪਤਾ ਲੱਗਿਆ ਵੀ ਹੰਬਲਵਾਸ ਦੇ ਵਿੱਚ ਇਹਦਾ ਘਰ ਹੈਗਾ ਸੀਗਾ। ਮੈਂ ਉਹ ਦੋ ਚਾਰ ਬੰਦਿਆਂ ਨੂੰ ਪੁੱਛਿਆ, ਬੜੇ ਮੇਰੇ ਨਾਲ ਹੈਰਾਨਗੀ ਨਾਲ ਪਹਿਲਾਂ ਤਾਂ ਐਂ ਦੇਖਿਆ ਉਹਨਾਂ ਨੇ, ਕਹਿੰਦੇ ਵੀ ਇਹ ਗੱਲਾਂ ਕਿਹੋ ਜਿਹੀਆਂ ਕਰੀ ਜਾਂਦਾ ਹੈਗਾ, ਕੀ ਪੁੱਛਦਾ ਕਹਿੰਦੇ ਇਹ। ਚਲੋ ਫਿਰ ਮੈਂ ਦੇਖਿਆ, ਮੈਂ ਕਿਹਾ ਯਾਰ ਹੁਣ ਇਹ ਗੱਲ ਬਣਦੀ ਤਾਂ ਇੱਥੇ ਹੈ ਨਹੀਂ ਗੀ ਵੀ ਇਹਨਾਂ ਨੂੰ ਨਹੀਂ ਪਤਾ ਹੋਣਾ ਸ਼ਾਇਦ ਇਸ ਗੱਲ ਦਾ, ਕੋਈ ਕੁਛ ਕਹਿ ਦਿਆ ਕਰੇ, ਕੋਈ ਕੁਛ ਕਹਿ ਦਿਆ ਕਰੇ। ਤੇ ਫਿਰ ਮੈਨੂੰ ਇਹਨਾਂ ਨੇ ਕਿਹਾ, ਕਹਿੰਦੇ ਯਾਰ ਫਿਰ ਤੁਸੀਂ ਕੋਈ ਯਾਦਗਾਰ ਖੜ੍ਹੀ ਕਰ ਦਿਓ।
ਕਹਿੰਦੇ ਤੁਸੀਂ ਕੋਈ ਯਾਦਗਾਰ ਬਣਾ ਦਿਓ। ਕਹਿੰਦੇ ਹੁਣ ਫਿਰ ਜੇ ਕੋਈ ਨਹੀਂ ਯਾਦਗਾਰ ਹੈਗੀ। ਚਲੋ ਮੈਂ ਫਿਰ ਹੰਬਲਵਾਸ ਦਾ ਜਿਹੜਾ ਮੌਕੇ ਦਾ ਸਰਪੰਚ ਆ, ਉਹ ਮੇਰਾ ਮਿੱਤਰ ਵੀ ਹੈਗਾ, ਮੈਂ ਉਹਦੇ ਕੋਲ ਗਿਆ। ਮੈਂ ਕਿਹਾ ਜੀ ਐਂ ਕਰਕੇ ਐਂ ਗੱਲ ਆ ਗਈ ਵੀ ਆਹ ਮੈਨੂੰ ਕੰਮ ਸੌਂਪਿਆ ਹੈਗਾ, ਤੁਸੀਂ ਇਹਦੇ ਵਿੱਚ ਕੀ ਯੋਗਦਾਨ ਦਿਓਗੇ? ਕਿਉਂਕਿ ਉੱਥੇ ਇੱਕ ਪਾਰਕ ਸੀਗਾ, ਉਹਦਾ ਕੋਈ ਨਾਮ ਹਜੇ ਐਲਾਨਿਆ ਨਹੀਂ ਹੈਗਾ ਸੀਗਾ, ਪਾਰਕ ਪਿਆ ਸੀ ਵੈਸੇ ਹੀ ਹਜੇ, ਐਂ ਕਹਿ ਲਓ ਤੁਸੀਂ ਉਹ ਉਸਾਰੀ ਅਧੀਨ ਹੈਗਾ ਪਾਰਕ, ਉਹ ਅਜੇ ਵੀ ਉੱਥੇ ਕੰਮ ਅਧੂਰਾ ਜਿਹਾ ਚੱਲਿਆ ਹੋਇਆ ਸੀਗਾ। ਉਹ ਕਹਿੰਦੇ ਵੀ ਤੁਸੀਂ, ਮੈਂ ਕਿਹਾ ਯਾਰ ਆਹ ਜਿਹੜਾ ਪਾਰਕ ਹੈ ਇਹਦਾ ਨਾਮ ਹੀ ਤੁਸੀਂ ਰੱਖ ਦਿਓ ਬੀਬੀ ਗੁਲਾਬ ਕੌਰ ਦੇ ਨਾਮ ਤੇ। ਕਹਿੰਦੇ ਜੀ ਅਸੀਂ ਕਹਿੰਦੇ ਪੁੱਛ ਲਾਂਦੇ ਹਾਂ, ਫਿਰ ਕਹਿੰਦੇ ਸੈਕਟਰੀ ਸਾਹਿਬ ਨੂੰ, ਜਿਹੜੇ ਸੈਕਟਰੀ ਬਿਲੋਂਗ ਕਰਦੇ ਨੇ, ਉਹਨੂੰ ਪੁੱਛ ਲੈਣਾ ਵੀ ਕਾਗਜ਼ਾਂ ਦੇ ਵਿੱਚ ਕੀ ਕੀਤਾ ਇਹਦਾ। ਮੇਰੇ ਸਾਹਮਣੇ ਉਹਨਾਂ ਨੇ ਟੈਲੀਫੋਨ ਕੀਤਾ ਜੀ। ਇਹ ਫਰਵਰੀ ਮਹੀਨੇ ਗੱਲਾਂ ਨੇ ਸਾਰੀਆਂ ਜੀ, ਇਹ ਦਸੰਬਰ ਤੋਂ ਬਾਅਦ, ਕਿਉਂਕਿ ਮੈਂ ਕੁਛ ਬਾਹਰ ਕੁਝ ਦਿਨ ਲਈ ਬਾਹਰ ਚਲਾ ਗਿਆ, ਉਸ ਤੋਂ ਬਾਅਦ ਚ ਮੈਂ ਆ ਕੇ ਗੱਲ ਕੀਤੀ ਉਹਨਾਂ ਨਾਲ, ਮੇਰੇ ਸਾਹਮਣੇ ਗੱਲ ਹੋਈ। ਉਹ ਕਹਿੰਦੇ ਜੀ ਇਹਦਾ ਨਾਮ ਕਹਿੰਦੇ ਕੁਛ ਨਹੀਂ ਹੈਗਾ। ਮੈਨੂੰ ਉਹਨਾਂ ਨੇ ਹੈਂਡ ਫ੍ਰੀ ਕਰਕੇ ਗੱਲ ਸੁਣਾਈ ਉਹਨਾਂ ਦੀ। ਚਲੋ ਮੈਂ ਕਿਹਾ ਜੀ ਕੁਛ ਨਹੀਂ ਹੈਗਾ, ਮੈਂ ਕਿਹਾ ਇਹਦਾ ਨਾਮ ਬੀਬੀ ਗੁਲਾਬ ਕੌਰ ਰੱਖ ਦਿਓ ਜੀ। ਮੈਂ ਕਿਹਾ ਜੀ ਆਪਣੇ ਲਈ ਬਹੁਤ ਵੱਡੀ ਗੱਲ ਹੈਗੀ, ਆਪਾਂ ਕੁਝ ਤਾਂ ਬਚਾ ਲਈਏ, ਮਾਨ ਸਿੰਘ ਤਾਂ ਨਹੀਂ ਬਚਾਇਆ ਗਿਆ, ਆਪਾਂ ਤਾਂ ਆਪਾਂ ਤਾਂ ਮਾਨ ਬਚਾਈਏ, ਮੈਂ ਕਿਹਾ ਥੋੜ੍ਹਾ ਬਹੁਤਾ ਹੁਣੇ ਤਾਂ। ਚਲੋ ਉਹਨਾਂ ਨੇ ਮੇਰੀ ਗੱਲ ਸੁਣ ਲਈ। ਉਹ ਫਿਰ ਮੈਨੂੰ ਕਹਿੰਦੇ ਤੁਸੀਂ ਜੀ, ਕਹਿੰਦੇ ਤੁਸੀਂ ਇਹਦੇ ਲਈ ਕਹਿੰਦੇ ਗੇਟ ਤਿਆਰ ਕਰਵਾ ਦਿਓ, ਕਹਿੰਦੇ ਲੋਹੇ ਦਾ ਇੱਕ। ਚਲੋ ਆਪਾਂ ਨੇ ਕਿਰਪਾ ਹੋਈ ਆਪਣੇ ਤੇ, ਮੈਂ ਇਨੀਸ਼ੀਏਟਿਵ ਲੈਤਾ ਜੀ, ਮੈਂ ਮਿਸਤਰੀ ਨਾਲ ਗੱਲ ਕੀਤੀ ਉੱਥੇ ਬਕਾਇਦਾ, ਮੈਂ ਕਿਹਾ ਜੀ ਐਂ ਕਰਕੇ ਤੁਸੀਂ ਉਹਦਾ ਨਾਪ ਲਓ ਜਿੰਨਾ ਹੈਗਾ ਗੇਟ ਉਹ ਸਾਰਾ ਉਹਦਾ, ਤੁਸੀਂ ਮੈਂ ਕਿਹਾ ਜੀ ਇੱਥੇ ਵੱਡੀ ਜਿਹੜਾ ਹੈਗਾ ਉਹ ਤੁਸੀਂ ਤਿਆਰ ਕਰ ਦਿਓ ਜੀ। ਚਲੋ ਉਹਨਾਂ ਨੇ ਪੰਦਰਾਂ ਵੀਹ ਦਿਨ ਦੇ ਅੰਦਰ ਅੰਦਰ ਸਾਰਾ ਤਿਆਰ ਕਰਕੇ ਜੀ ਉਹ ਬਕਾਇਦਾ ਉਹ ਤਿਆਰ ਕਰਤਾ, ਉਹਦੀ ਮੈਂ ਕਲਿੱਪ ਉਹਨਾਂ ਨੂੰ ਭੇਜ ਦਿੱਤੀ ਉਹ। ਠੀਕ ਹੈ ਜੀ, ਅਜੇ ਉਹ ਲੱਗਿਆ ਨਹੀਂ ਪਰ ਕਿਉਂਕਿ ਲੋਕਾਂ ਦਾ ਇੰਟਰਸਟ ਹੈ ਨਹੀਂ ਇਹ ਕੰਮਾਂ ਦੇ ਵਿੱਚ ਬਿਲਕੁਲ ਵੀ। ਠੀਕ ਹੈ ਜੀ, ਉਹ ਉਵੇਂ ਹੀ ਪਿਆ ਜੇ। ਮੈਨੂੰ ਮਿਸਤਰੀ ਕਹਿੰਦਾ ਕਹਿੰਦਾ ਜੀ ਇਹਦੀ ਪੇਮੈਂਟ ਵੀ ਕਰ ਜਾਓ, ਕਹਿੰਦਾ ਔਰ ਕਹਿੰਦਾ ਇਹਨੂੰ ਚੱਕ ਕੇ ਲੈ ਜਾਓ। ਕਹਿੰਦਾ ਮੈਂ ਕਿਹਾ ਕੀ ਗੱਲ ਬਈ? ਕਹਿੰਦਾ ਜੀ ਉਰੇ ਸਾਡੇ ਕੋਲ ਤਾਂ ਸਮਾਨ ਇੰਨਾ ਪਿਆ, ਕਹਿੰਦਾ ਇਹ ਵਿੱਚ ਵੱਜ ਵੱਜ ਕੇ ਤੁਸੀਂ ਕਹਿੰਦਾ ਇਹ ਪੇਂਟ ਕਰਾਤਾ, ਸਾਰਾ ਕੁਝ ਲਿਖਾਤਾ, ਕਹਿੰਦਾ ਇੱਥੇ ਮੇਰੇ ਕੋਲ ਲੋਹੇ ਦੇ ਹਥਿਆਰ ਪਏ ਨੇ, ਕਹਿੰਦਾ ਸਾਰੇ, ਕਹਿੰਦਾ ਉਤਰੀ ਜਾਂਦਾ। ਕਹਿੰਦਾ ਜੀ ਮੈਂ ਕਿਹਾ ਦੇਖੋ ਜੀ ਮੇਰਾ ਕੰਮ ਤਾਂ ਜਿਹੜਾ ਹੈਗਾ ਸੀ ਮੈਂ ਤਾਂ ਉਹ ਕਰਤਾ, ਤੁਸੀਂ ਆਪਦੀ ਆਹ ਚੱਕੋ ਪੇਮੈਂਟ, ਆਹ ਲਓ ਪੇਂਟਰ ਦੇ ਪੈਸੇ। ਜਿਹੜਾ ਹੁਣ ਇਹ ਜੜਾਉਣਾ, ਮੈਂ ਕਿਹਾ ਜੀ ਇਹ ਤਾਂ ਹੁਣ ਤੁਸੀਂ ਉਹਨਾਂ ਨਾਲ ਗੱਲ ਕਰੋ ਨਾ ਸਰਪੰਚ ਨਾਲ, ਜਿਨ੍ਹਾਂ ਨਾਲ ਕਮਿਟਮੈਂਟ ਹੋਈ ਹੈਗੀ। ਉਹ ਅੱਜ ਵੀ ਜਾ ਕੇ ਦੇਖ ਲਓ ਜੀ, ਅੱਜ ਵੀ ਉਹ ਉੱਥੇ ਹੀ ਪਿਆ ਹੈਗਾ। ਠੀਕ ਆ, ਇਹ ਤਾਂ ਸਾਡੇ ਲੋਕਾਂ ਦੀ ਕਮਿਟਮੈਂਟ ਹੈਗੀ, ਕੀ ਲੈਂਦੇ ਨੇ ਉਹ ਇਹ ਬੰਦੇ ਨੂੰ, ਉਹ ਕੀ ਸਮਝਦੇ ਨੇ ਉਹ। ਇਸ ਕਰਕੇ ਮਾਨ ਸਿੰਘ ਦਾ ਨਾਮ ਉੱਥੇ ਹੈ ਨਹੀਂ ਕਿਤੇ, ਮੈਨੂੰ ਲੱਗਦਾ ਸ਼ਾਇਦ ਸਾਡੇ ਪਿੰਡ। ਸੋ ਇਹ ਇਹ ਤਾਂ ਇੱਕ ਇਹ ਤਾਂ ਇੱਕ ਅਲੱਗ ਗੱਲ ਸੀਗੀ ਮੇਰਾ ਇਹਨਾਂ ਨਾਲ, ਕਿਉਂਕਿ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ, ਕਹਿੰਦੇ ਕੋਈ ਕੈਨੇਡਾ ਤੋਂ ਕਹਿੰਦੇ ਸਾਡੇ ਨਾਲ ਕੋਈ ਗੱਲਬਾਤ ਸ਼ੁਰੂ ਹੋਈ ਹੋਈ ਆ, ਕਹਿੰਦੇ ਉਹ ਮੈਨੂੰ ਬੁੱਕ ਪੜ੍ਹ ਕੇ ਪਤਾ ਲੱਗਿਆ ਕੋਈ ਹੈਲਪਿੰਗ ਹੈਂਡ ਫਾਊਂਡੇਸ਼ਨ ਕੋਈ ਕੰਮ ਕਰ ਰਹੀ ਹੈ, ਡਾਇਰੈਕਟਰ ਸਾਹਿਬ ਨੇ ਉਹਦੇ ਵਿੱਚ ਰਤਨਪਾਲ ਜੀ, ਉਹ ਦੱਸੀ ਇਹਨਾਂ ਨੇ, ਮਿਲਖਾ ਸਿੰਘ ਨੇ ਵੀ ਦੱਸਿਆ ਸੀ, ਕਹਿੰਦੇ ਵੀ ਜੇ ਤੁਹਾਡੀ ਕੋਈ ਯਾਦਗਾਰ ਹੁੰਦੀ ਤੁਹਾਡੀ ਵੀ ਕਹਿੰਦੇ ਫੋਟੋ ਵਿੱਚ ਲੱਗ ਜਾਂਦੀ ਬੁੱਕ ਦੇ ਵਿੱਚ। ਪਰ ਮੈਂ ਖੜ੍ਹਾ ਹੁਣ ਤੁਹਾਡੇ ਸਾਹਮਣੇ ਨਮੋਸ਼ੀ ਦਾ ਸਾਹਮਣਾ ਕਰ ਰਿਹਾ ਕਿ ਸਾਡੀ ਉਹਦੇ ਵਿੱਚ ਕੋਈ ਫੋਟੋ ਨਹੀਂ ਹੈਗੀ, ਕੋਈ ਮਾਨ ਦਾ ਨਾਮ ਨਹੀਂ ਹੈਗਾ ਜੀ, ਤੇ ਕੋਈ ਉਹਦੇ ਘਰ ਦਾ ਕੁਛ ਵੀ ਉਹਦਾ ਨਹੀਂ ਹੈਗਾ ਉੱਥੇ ਦੇ ਵਿੱਚ। ਠੀਕ ਹੈ ਜੀ, ਚਲੋ ਉਹ ਤਾਂ ਜਿਹਨੇ ਜਿਹੜੀ ਉਹਨਾਂ ਕੀਤੀ ਕੀਤੀ, ਅਸੀਂ ਵੀ ਨਹੀਂ ਕੁਛ ਖੱਟ ਪਾਏ ਹੈਗੇ, ਅਸੀਂ ਬਹੁਤ ਯਤਨ ਕੀਤੇ, ਭੱਜੇ ਬਹੁਤ, ਪਰ ਹਰੇਕ ਚੀਜ਼ ਮੇਰੇ ਵੱਸ ਵੀ ਨਹੀਂ ਹੈਗੀ ਸੀ ਜੀ। ਠੀਕ ਆ, ਉਹ ਅੱਜ ਵੀ ਪਿਆ ਗੇਟ ਜੀ, ਉਹ ਦੁਬਾਰਾ ਦੇਖਾਂਗੇ ਫਿਰ ਕਦੇ ਇਹਨਾਂ ਨਾਲ ਗੱਲ ਸਾਂਝੀ ਕਰਾਂਗੇ ਹੁਣ ਉਹ। ਤੇ ਉਹ ਇਹ ਐਵੇਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਅਸੀਂ ਲੋਕ ਕੀ ਅਸੀਂ ਤਾਂ ਲੋਕ ਕੀ ਸੋਚ ਕੇ ਚੱਲਦੇ ਹੈਗੇ ਔਰ ਜਿਹੜੇ ਆਮ ਆਵਾਮ ਹੈਗਾ ਉਹ ਕੀ ਸੋਚ ਕੇ ਚੱਲਦਾ ਹੈਗਾ ਉੱਥੇ। ਠੀਕ ਆ ਜੀ, ਸੋ ਇਹ ਤਾਂ ਹੈਗੇ ਸੀ ਮੇਰੀ ਇੱਕ ਇਹਨਾਂ ਨਾਲ ਮਤਲਬ ਜਿਹੜਾ ਅਨੁਭਵ ਮੈਂ ਮਹਿਸੂਸ ਕੀਤਾ ਗਾ ਇਸ ਪ੍ਰਕਿਰਿਆ ਦੇ ਦੌਰਾਨ ਜਦੋਂ ਇਹ ਬੁੱਕ ਲਿਖੀ, ਇਹਨਾਂ ਨੇ ਬੁੱਕ ਲਿਖਣੀ ਸ਼ੁਰੂ ਕੀਤੀ। ਬੁੱਕ ਲਿਖ ਦੇਣੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਜੀ। ਗੁਰੂ ਸਾਹਿਬ ਨੇ ਖੁਦ ਲਿਖਿਆ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ।
ਹਿਸਟੋਰੀਕਲ ਡਾਕੂਮੈਂਟ ਹੈਗਾ ਇਹ। ਹਿਸਟੋਰੀਕਲ ਡਾਕੂਮੈਂਟ ਦੇ ਵਿੱਚ ਤਾਂ ਤੁਸੀਂ ਬਹੁਤ ਹੀ ਤੁਹਾਨੂੰ ਚੈਲੰਜ ਆਉਂਦੇ ਨੇਗੇ ਲਿਖਣ ਦੇ ਵਿੱਚ, ਡੇਟਾਂ ਹੀ ਪ੍ਰੋਪਰ ਠੀਕ ਠੀਕ ਢੰਗ ਨਾਲ ਤੁਹਾਡੇ ਤੋਂ ਮਤਲਬ ਕਿ ਉਹ ਐਨਾਲਾਈਜ਼ ਨਹੀਂ ਹੁੰਦੀਆਂ ਹੈਗੀਆਂ ਵੀ ਡੇਟ ਇਹ ਸਹੀ ਹੈਗੀ ਹੈ ਕਿ ਨਹੀਂ ਹੈਗੀ। ਹੁਣ ਜ- ਇਹ ਕਿਉਂਕਿ ਮੈਨੂੰ ਲੱਗਦਾ ਦੋ ਹਜ਼ਾਰ ਚਾਰ ਦੇ ਵਿੱਚ ਵੀ ਇਹਨਾਂ ਨੇ ਬੁੱਕ ਲਿਖੀ ਸੀਗੀ ਇੱਕ, ਉਦੋਂ ਵੀ ਮੇਰੇ ਇਹਨਾਂ ਨਾਲ ਗੱਲ ਹੋਈ ਸੀ। ਮੈਂ ਉਹ ਪੜ੍ਹੀ ਨਹੀਂ ਕਿਤਾਬ, ਕਿਤਾਬ ਤਾਂ ਮੈਂ ਹੁਣ ਇਹ ਦੁਬਾਰਾ ਪੜਾਂਗੇ, ਪੜ੍ਹ ਕੇ ਦੁਬਾਰਾ ਹੋਰ ਕੁਝ ਪਤਾ ਲੱਗੂਗਾ। ਮੈਂ ਤਾਂ ਇਹਨਾਂ ਨੂੰ ਇਹ ਵੀ ਕਹਿਣਾਗਾ ਵੀ ਜਿਹੜੇ ਅਗਲੀ ਤੁਸੀਂ ਗੋਸ਼ਟੀ ਕਰਾਉਣੀ ਹੈ ਕਿ ਅਠਾਈ ਜੁਲਾਈ ਦੀ ਕਰਾਓ। ਫਿਰ ਹੁਣ ਜੇ ਤੁਸੀਂ ਅਠਾਈ ਜੁਲਾਈ ਰੱਖਿਆ ਹੋਇਆਗਾ ਇਹਨਾਂ ਦਾ, ਉੱਨੀ ਸੌ ਪੱਚੀ ਰੱਖਿਆ ਹੋਇਆਗਾ, ਉਦੋਂ ਤੁਸੀਂ ਗੋਸ਼ਟੀ ਵੀ ਕਰਾਓ ਤੇ ਫਿਰ ਵਧੀਆ ਤਰੀਕੇ ਨਾਲ, ਤਾਂ ਕਿ ਹੋਰ ਪਹੁੰਚੇ ਗੱਲ ਇਹ ਤੁਹਾਡੀ, ਫਿਰ ਪਤਾ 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 ਹੀ ਫਿਰ ਲੱਗੇ ਨਾ ਵੀ ਗੱਲ ਕੀ ਹੋ ਰਹੀ ਹੈਗੀ ਇਹ। ਠੀਕ ਹੈ ਨਾ ਜੀ? ਤੇ ਹੁਣ ਇਹਦੇ ਵਿੱਚ ਕੀ ਹੋਇਆ ਫਿਰ, ਜਦੋਂ ਮੈਂ ਉਹ ਬੁੱਕ ਨੇ ਬੁੱਕ ਉਹ ਦੇਖੀ, ਮੈਂ ਇਹਨਾਂ ਕੋਲ ਗਿਆ ਵੀ ਸੀ, ਮੈਂ ਮਿਲਖਾ ਸਿੰਘ ਕੋਲ, ਪਿਛਲੇ ਜੂਨ ਦੀ ਗੱਲ ਹੈਗੀ, ਸਾਲ ਬਾਅਦ ਹੀ ਮੇਰੇ ਇਹਨਾਂ ਨਾਲ ਤਕਰੀਬਨ ਹੁਣ ਮੁਲਾਕਾਤਾਂ ਹੁੰਦੀਆਂ ਨੇ, ਕਿਉਂਕਿ ਰੁਝੇਵੇਂ ਮੇਰੇ ਵੀ ਐਸੇ, ਮੈਂ ਖੁਦ, ਚਲੋ ਉਹ ਵੱਖਰੀ ਗੱਲ ਆ। ਉਦੋਂ ਵੀ ਮੇਰੇ ਖਿਆਲ ਜਿਹੜੀ ਉਹ ਬੁੱਕ ਲਿਖੀ ਹੋਈ ਇਹਨਾਂ ਨੇ ਪਹਿਲਾਂ ਵਾਲੀ, ਉਹਦੇ ਵਿੱਚ ਸ਼ਾਇਦ ਉਹਨਾਂ ਨੇ ਉੱਨੀ ਸੌ ਪੈਂਤੀ ਲਿਖੀ ਹੋਈ ਆ ਉਹਦੀ, ਜਿਹੜਾ ਸ਼ਹੀਦੀ ਜਿਸ ਦਿਨ ਉਹਨਾਂ ਦੀ ਡੈਥ ਹੋਈ ਆ, ਉੱਨੀ ਸੌ ਪੈਂਤੀ ਲਿਖੀ ਹੋਈ ਆ ਉਹਨਾਂ ਨੇ ਉਸ ਬੁੱਕ ਦੇ ਵਿੱਚ। ਹੁਣ ਇੱਥੇ ਉੱਨੀ ਸੌ ਪੱਚੀ ਕੀਤੀ ਗਈ ਹੈਗੀ ਉਹ, ਮਤਲਬ ਦਰੁਸਤੀ ਹੋਈ ਆ ਇਹਦੇ ਵਿੱਚ। ਮੈਂ ਤਾਂ ਹੁਣ ਵੀ ਕਹਿਣਾ ਗਾ ਕਿ ਇਹ ਵੀ ਫਾਈਨਲ ਨਹੀਂ ਹੋ ਸਕਦਾ, ਇਹ ਵੀ ਕੋਈ ਜ਼ਰੂਰੀ ਨਹੀਂ ਫਾਈਨਲ ਹੋਵੇ, ਕਿਉਂਕਿ ਇਹ ਹਿਸਟੋਰੀਕਲ ਡਾਕੂਮੈਂਟ ਆ। ਦੇਖੋ ਜੀ, ਅੱਜ ਹੀ ਮੈਂ ਇੱਕ ਆਰਟੀਕਲ ਪੜ੍ਹ ਕੇ ਆਇਆਗਾ ਅਜੀਤ ਦੇ ਵਿੱਚ, ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਪੜ੍ਹਿਆ ਵੀ ਹੋਵੇ, ਗੁਰਜੋਤ ਕੌਰ ਦਾ ਲਿਖਿਆ ਹੋਇਆ ਹੈਗਾ ਉਹ। ਚੈਪਟਰ ਟੂ ਇੱਕ ਮੂਵੀ ਆ ਰਹੀ ਹੈਗੀ ਅੱਜ ਕੱਲ੍ਹ ਸ਼ਾਇਦ, ਕੇਸਰੀ ਟੂ, ਚੈਪਟਰ ਕੇਸਰੀ ਟੂ ਕੇ ਮੂਵੀ ਆ ਰਹੀ ਹੈ ਅੱਜ ਕੱਲ੍ਹ ਅਕਸ਼ੇ ਕੁਮਾਰ ਦੀ। ਹਾਂਜੀ ਹਾਂ, ਉਹਦੇ ਵਿੱਚ ਲੈ ਮੈਂ ਕਮਾਲ ਮੰਨ ਗਿਆ ਜਦੋਂ ਮੈਨੂੰ ਤਾਂ ਇਹ ਸੀ ਮਹਲਾ ਇਹਦੇ ਵਿੱਚ ਕਿਤੇ ਜਨਰਲ ਡਾਇਰ ਦੀ ਗੱਲ ਹੋਈ ਹੋਊਗੀ ਅਹ ਜਾਂ ਮਾਈਕਲ ਓਡਵਾਇਰ ਦੀ ਗੱਲ ਹੋਈ ਹੋਊਗੀ, ਕਿਉਂਕਿ ਅਕਸ਼ੇ ਕੁਮਾਰ ਜਿਹੜਾ ਉੱਥੇ ਕਲਿੱਪ ਲੱਗਿਆ ਹੋਇਆ ਅਕਸ਼ੇ ਕੁਮਾਰ ਦਾ, ਮਹਾਲਾ ਇਹ ਜਿਹੜੀ ਉਹਦੀ ਲੁੱਕ ਲੱਗੀ ਮੈਨੂੰ, ਮਹਾਲਾ ਕਿਤੇ ਮਾਈਕਲ ਓਡਵਾਇਰ ਦੀ ਮੁੱਕ- ਇਹ ਮਹਾ ਇਹ ਮਾਈਕਲ ਓਡਵਾਇਰ ਬਣਿਆ ਹੋਊਗਾ ਜਿਹਨੇ ਗੋਲੀਆਂ ਚਲਾਈਆਂ ਸੀਗੀਆਂ। ਪਰ ਮੈਂ ਜੋ ਲੇਖ ਪੜ੍ਹਿਆ ਸਾਰਾ, ਉਹ ਤਾਂ ਲੇਖ ਹੀ ਕੁਝ ਹੋਰ ਕਹਿ ਰਿਹਾ ਜੀ। ਉਹ ਤਾਂ ਲੇਖ ਇਹ ਕਹਿ ਰਿਹਾ, ਕਹਿੰਦਾ ਜਿਹੜਾ ਇਹ ਬੰਦੇ ਨੇ ਰੋਲ ਪਲੇ ਕੀਤਾ ਮੂਵੀ ਦੇ ਵਿੱਚ, ਮੂਵੀ ਉਹ ਰਿਲੀਜ਼ ਹੋ ਚੁੱਕੀ, ਕਹਿੰਦੇ ਜੀ ਇਹ ਜਿਹੜਾ ਰੋਲ ਪਲੇ ਕੀਤਾ, ਇਹ ਤਾਂ ਕਹਿੰਦੇ ਬੰਦੇ ਹੀ ਉਹ ਆ, ਕਹਿੰਦੇ ਜੀ ਜਿਹਦਾ ਉਸ ਵੇਲੇ ਬਹੁਤ ਵੱਡਾ ਰੋਲ ਸੀਗਾ। ਹੁਣ ਤੁਸੀਂ ਆਪ ਸੋਚੋ ਵੀ ਆਪਾਂ ਊਧਮ ਸਿੰਘ ਨੂੰ ਵੀ ਜਾਣਦੇ ਆ, ਭਗਤ ਸਿੰਘ ਨੂੰ ਵੀ ਜਾਣਦੇ ਆਂਗੇ, ਇਹ ਬੰਦਾ ਕਿਹੜਾ ਹੈਗਾ ਉੱਥੇ ਜਿਹੜਾ ਐਡਾ ਵੱਡਾ ਰੋਲ ਪਲੇ ਕਰ ਗਿਆ ਜੀ ਇਹ? ਉਹ ਬੰਦਾ ਨਾਮ ਵੀ ਦੱਸਿਆ ਹੋਇਆ ਉਹਦੇ ਵਿੱਚ, ਬੰਦਾ ਨਾਮ ਉਹਦਾ ਹੈਗਾ ਜੀ ਸੀ ਸੰਕਰਨ, ਆਹ ਸੀ ਸੰਕਰਨ ਨੇਅਰ ਉਹਦਾ ਨਾਮ, ਸੀ ਸੰਕਰਨ ਨੇਅਰ ਉਹਦਾ ਨਾਮ ਆ ਜੀ। ਤੁਸੀਂ ਸ਼ਾਇਦ ਮੂਵੀ ਦੇਖ ਲਈ ਹੋਊਗੀ, ਤੁਹਾਨੂੰ ਤਾਂ ਹੀ ਯਾਦ ਹੈਗਾ। ਉਹਦਾ ਨਾਮ ਇਹ ਲਿਖਿਆ ਹੋਇਆ ਹੈਗਾ, ਉਹਦਾ ਨਾਮ, ਉਹਦਾ ਜਿਹੜਾ ਰੋਲ ਪਲੇ ਕੀਤਾ ਹੋਇਆ ਅਕਸ਼ੇ ਕੁਮਾਰ ਨੇ, ਉਸ ਦੀ ਰੋਲ ਪਲੇ ਕੀਤਾ ਹੋਇਆ ਹੈਗਾ। ਫਿਰ ਮੈਨੂੰ ਇਹ ਲੱਗਿਆ, ਮੈਂ ਯਾਰ ਮਾੜਾ ਆਰਟੀਕਲ ਪੜ੍ਹ ਕੇ ਜਾ, ਮੈਂ ਇਹਦੇ 'ਚ ਕੀ ਆ ਇਹ। ਤੇ ਹਾਂਜੀ ਸਰ।
ਫਿਲਮ 'ਚ ਹੀ ਲਿਖਿਆ ਹੋਇਆ।
ਹਾਂ, ਨਹੀਂ ਨਹੀਂ, ਗੱਲ ਉਹ ਨਹੀਂ ਹੈਗੀ ਸਰ, ਜਿਹੜੀ ਗੱਲ ਉਹਦੇ ਵਿੱਚ ਇਹ ਆਈ ਹੈ, ਤੁਸੀਂ ਉਹਦੇ ਵਿੱਚ ਗੱਲ ਇਹ ਲਿਖੀ ਗਈ ਹੈਗੀ ਕਿ ਉਹ ਬੰਦਾ ਵਕੀਲ ਸੀਗਾ ਜੀ, ਕੇਰਲ ਨੂੰ ਬਿਲੋਂਗ ਕਰਦਾ ਹੈਗਾ, ਉਹ ਗੈਰ ਪੰਜਾਬੀ ਬੰਦਾ ਹੈਗਾ। ਕਹਿੰਦੇ ਵੀ ਜਦੋਂ ਇਹ ਹਾਦਸਾ ਵਾਪਰ ਗਿਆ, ਉੱਨੀ ਸੌ ਉੱਨੀ ਵਾਲਾ ਹਾਦਸਾ ਵਾਪਰ ਗਿਆ ਇੱਥੇ, ਤਾਂ ਉਹਦਾ ਜਿਹੜਾ ਕੇਸ ਲੜਿਆ, ਇਹ ਇਹ 'ਚ ਕੋਈ ਦੋ ਰਾਏ ਨਹੀਂ, ਅੰਗਰੇਜ਼ਾਂ ਨੇ ਉਦੋਂ ਜਨਰਲ ਡਾਇਰ ਦੇ ਵਿਰੁੱਧ ਹੰਟਰ ਕਮਿਸ਼ਨ ਬਿਠਾਇਆ ਸੀਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਔਰ ਜਿਹੜਾ ਰੈਜੀਨਲਡ ਡਾਇਰ ਸੀਗਾ ਜਿਹਨੇ ਗੋਲੀਆਂ ਚਲਾਈਆਂ ਸੀਗੀਆਂ, ਉਹ ਬੰਦੇ ਦੇ ਉੱਪਰ ਮੁਕੱਦਮਾ ਚੱਲਿਆ, ਅੰਗਰੇਜ਼ਾਂ ਨੇ ਚਲਾਇਆ ਸੀਗਾ, ਔਰ ਉਹ ਬੰਦਾ ਬਿਮਾਰੀ ਨਾਲ ਮਰ ਵੀ ਗਿਆ ਬਾਅਦ ਦੇ ਵਿੱਚ। ਉਹਨੂੰ ਸ਼ਾਇਦ ਸ਼ੌਕ ਵੀ ਲੱਗਿਆ ਇਸ ਗੱਲ ਦਾ ਵੀ ਇਹ ਮੈਂ ਕੀ ਕਰ ਬੈਠਾ ਯਾਰ। ਪਰ ਜਿਹੜਾ ਉਹ ਕੇਸ ਲੜਨ ਵਾਲਾ ਬੰਦਾ ਸੀਗਾ, ਉਹ ਇਹੀ ਬੰਦਾ ਸੀਗਾ ਜਿਹਦਾ ਮੈਂ ਨਾਮ ਲੈ ਰਿਹਾ ਹੈਗਾ, ਸੀ ਸੰਕਰਨ ਨੇਅਰ। ਜਿਹੜਾ ਸੰਕਰਨ ਨੇਅਰ ਹੈਗਾ, ਇਹੀ ਬੰਦੇ, ਇਸੇ ਬੰਦੇ ਨੇ ਕੇਸ ਲੜੇ, ਇੱਥੇ ਵੀ ਲੜੇ, ਬਾਹਰ ਜਾ ਕੇ ਮਾਈਕਲ ਓਡਵਾਇਰ, ਜਿਹੜਾ ਦੋ ਬੰਦੇ ਸੀਗੇ ਉਹ, ਕਿਉਂ- ਦੇਖੋ ਡਾਇਰ ਤਾਂ ਜਨਰਲ ਡਾਇਰ ਅੱਡ ਸੀਗਾ ਜਿਹੜਾ ਉਰੇ ਮਰ ਗਿਆ, ਜਿਹੜਾ ਮਾਈਕਲ ਓਡਵਾਇਰ ਸੀਗਾ ਮੌਕੇ ਤੇ ਉਹ ਬਾਹਰ ਚਲਾ ਗਿਆ, ਜਿਹਨੂੰ ਆਪਾਂ ਊਧਮ ਸਿੰਘ ਬਾਰੇ ਜਿਹਨੂੰ ਬਾਰ-ਬਾਰ ਕਹਿ ਕੇ ਗਏ ਨੇ ਇੱਥੋਂ ਬੁਲਾਰੇ, ਕਹਿੰਦੇ ਊਧਮ ਸਿੰਘ ਨੇ ਇੱਕੀ ਸਾਲਾਂ ਬਾਅਦ ਜਿਹਨੂੰ ਸ਼ੂਟ ਆਊਟ ਕੀਤਾ ਜਾ ਕੇ ਉੱਥੇ, ਉਹਦੇ ਤੇ ਮੁਕੱਦਮਾ ਚਲਾਇਆ ਇਸ ਬੰਦੇ ਨੇ।
ਹਾਂਜੀ, ਉਹਦੇ ਤੇ ਮੁਕੱਦਮਾ ਚੱਲਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਜੀ, ਉਹ ਇੱਕ ਨਵਾਂ ਚੈਪਟਰ ਸਾਡੇ ਸਾਹਮਣੇ ਖੁੱਲ੍ਹ ਗਿਆ ਅੱਜ। ਸੋ ਇਸ ਬੁੱਕ ਦੇ ਵਿੱਚ ਵੀ ਮੈਨੂੰ ਲੱਗਦਾ ਹੈਗਾ ਜੇ ਆਪਾਂ ਥੋੜ੍ਹੇ ਜਿਹੇ ਡੂੰਘਾਈ ਨਾਲ ਘੋਖ ਲਈਏ ਤਾਂ ਹਿਸਟੋਰੀਕਲ ਡਾਕੂਮੈਂਟ ਹੈਗਾ, ਮੇ ਬੀ ਇਹਦੇ ਵਿੱਚ ਹੋਰ ਵੀ ਬਹੁਤ ਕੁਝ ਖੋਜਿਆ ਜਾ ਸਕਦਾ ਹੈਗਾ। ਇੱਕ ਜਿਵੇਂ ਮੈਂ ਦੇਖ ਰਿਹਾ ਸੀ ਬੁੱਕ ਨੂੰ, ਇਹਦੇ ਵਿੱਚ ਜਿਵੇਂ ਇਹਨਾਂ ਨੇ ਗੱਲ ਕੀਤੀ ਹੈਗੀ ਕਿ ਇਹਨਾਂ ਨੂੰ ਜਿੱਥੇ ਉਹ ਆਖਰੀ ਸਮੇਂ ਰਹੇ ਨੇਗੇ, ਆਪਣੇ ਬੀਬੀ ਗੁਲਾਬ ਕੌਰ ਬਾਬਾ ਅਮਰ ਸਿੰਘ ਦੇ ਘਰ ਰਹੇ ਨੇਗੇ, ਉਹਨਾਂ ਦੀ ਗਾਹਾਂ ਪਰਿਵਾਰ ਦੇ ਵਿੱਚੋਂ ਜਰਨੈਲ ਸਿੰਘ ਦੇ ਕੋਲੇ ਕਹਿੰਦਾ ਇੱਕ ਕਿਤਾਬ ਚ ਆ, ਕਹਿੰਦੇ ਵੀ ਜਿੱਥੋਂ ਉਹਨਾਂ ਨੂੰ ਡੇਟ ਮਿਲੀ ਹੈਗੀ ਵੀ ਉਹ ਪੱਚੀ ਅਠਾਈ ਜੁਲਾਈ ਉੱਨੀ ਸੌ ਪੱਚੀ ਨੂੰ ਮਤਲਬ ਕਿ ਉਹ ਜਿਹੜਾ ਹੈਗਾ ਵਿਛੋੜਾ ਦੇ ਕੇ ਸਾਨੂੰ। ਪਰ ਮੈਨੂੰ ਲੱਗਿਆ ਵੀ ਉਹ ਜੇ ਉਹਨਾਂ ਕੋਲ ਕਿਤਾਬ 'ਚ ਹੈਗਾ ਸੀਗਾ ਤਾਂ ਲਾਜ਼ਮੀ ਉਹਦੀ ਇੱਕ ਫੋਟੋ ਸਟੇਟ ਕਾਪੀ ਕਿਤਾਬ ਦੇ ਵਿੱਚ ਲਾਉਣੀ ਬਣਦੀ ਸੀ, ਉੱਥੇ ਲਾਉਂਦੇ ਲਾਜ਼ਮੀ ਇਹ ਉਸ ਚੀਜ਼ ਨੂੰ। ਇਹ ਉਹ ਚੀਜ਼ ਹੈ ਨਹੀਂ ਇੱਥੇ। ਮੈਨੂੰ ਲੱਗਿਆ ਵੀ ਉਹ ਫਿਰ ਪੱਕੀ ਡੇਟ ਹੋਣੀ ਨਹੀਂ ਹੁੰਦੀ ਹੈ ਵੀ ਇਹ ਪ੍ਰੂਫ ਨੇ ਜੀ। ਦੇਖੋ ਇਹ, ਕਿਉਂਕਿ ਵਿਦਆਊਟ ਪ੍ਰੂਫ ਗੱਲ ਬੜੀ ਮੁਸ਼ਕਲ ਨਾਲ ਮਤਲਬ ਕਿ ਹਜਮ ਹੁੰਦੀ ਹੈਗੀ ਇਹ। ਸੋ ਇਹ ਕੁਝ ਗੱਲਾਂ ਸੀਗੀਆਂ। ਬਾਕੀ ਯਤਨ ਕੀਤਾ ਗਿਆ ਲਿਖਣ ਦਾ ਬਹੁਤ ਅੱਛਾ ਜੀ, ਕਿਉਂਕਿ ਮੈਂ ਆਪ ਖੁਦ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਲਿਖਣਾ ਬਹੁਤ ਵੱਡੀ ਗੱਲ ਹੁੰਦੀ ਹੈ। ਲਿਖਣ ਲਈ ਪਹਿਲਾਂ ਸਾਨੂੰ ਬਹੁਤ ਪੜ੍ਹਨਾ ਪਊਗਾ ਜੀ, ਗੱਲਾਂ ਸੁਣਨੀਆਂ ਪੈਣਗੀਆਂ, ਬਹੁਤ ਕੁਝ ਕਰਨਾ ਪੈਂਦਾ ਹੁੰਦਾ, ਫਿਰ ਜਾ ਕੇ ਕੋਈ ਕਲਮ ਥੋੜ੍ਹਾ ਸਾਥ ਦਿੰਦੀ ਹੈਗੀ। ਅਦਰਵਾਈਜ਼ ਜਿਹੜਾ ਹੈਗਾ ਫਿਰ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਵੀ ਦੇਖਣਾ ਹੁੰਦਾ ਆਪਾਂ ਨੇ ਵੀ ਉਹ ਕਿੰਨੀ ਕੁ ਚੱਲਦੀ ਹੈ, ਨਹੀਂ ਚੱਲਦੀ। ਇਹਨਾਂ ਨੇ ਉਪਰਾਲਾ ਕੀਤਾ, ਕਿਉਂਕਿ ਮੈਨੂੰ ਦੱਸਿਆ ਤਾਂ ਵੀ ਇਹ ਦਸੰਬਰ ਤੋਂ ਗੱਲ ਚੱਲਦੀ ਆ ਰਹੀ ਹੈ ਕਿ ਤਕਰੀਬਨ ਮਈ ਚ ਪਹੁੰਚ ਕੇ ਛੇ ਸੱਤ ਮਹੀਨੇ ਹੋ ਗਏ। ਬਹੁਤ ਵੱਡੇ ਅਨੁਭਵ ਦੇ ਨਾਲ ਇਹਨਾਂ ਨੇ ਜਿਹੜਾ ਹੈਗਾ ਇਹਨਾਂ ਦਾ ਵੀ ਯੋਗਦਾਨ ਰਿਹਾ ਵਿੱਚ, ਕਿਉਂਕਿ ਸਾਰਾ ਦੱਸ ਰਹੀ ਹੈ ਬੁੱਕ ਆਪਣੇ ਆਪ ਦੇ ਵਿੱਚ ਹੀ ਉਹ। ਤੋਂ ਇਸ ਕਰਕੇ ਇਹ ਵਧਾਈ ਦੇ ਪਾਤਰ ਵੀ ਨੇਗੇ ਕਿ ਇਹਨਾਂ ਨੇ ਇਹ ਯਤਨ ਕੀਤਾ। ਤੇ ਸਾਡਾ ਹੁਣ ਡਿਊਟੀ ਇਹ ਬਣਦੀ ਹੈਗੀ ਕਿ ਆਪਾਂ ਇਹ ਕਿਤਾਬ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਪੜ੍ਹ ਕੇ ਦੁਬਾਰਾ ਫਿਰ ਜਦੋਂ ਕਦੇ ਇਹ ਮੌਕਾ ਦਿੰਦੇ ਨੇਗੇ ਤਾਂ ਆਪਾਂ ਜ਼ਰੂਰ ਤੇ ਗੱਲ ਕਰੀਏ। ਸੋ ਇੰਨਾ ਕਹਿੰਦਾ ਹਾਂ ਜੀ ਮੈਂ ਤੁਹਾਡਾ ਸਭ ਦਾ ਤੇ ਲੇਖਕ ਸਾਹਿਬ ਨੂੰ ਇੱਕ ਵਾਰ ਫਿਰ ਇਸ ਪੁਸਤਕ ਲਿਖਣ ਦੇ ਉੱਪਰ ਬਹੁਤ ਮੁਬਾਰਕਾਂ ਦਿੰਦਾ ਜੀ ਤੇ ਆਪਦੀ ਗੱਲ ਨੂੰ ਵਿਸ਼ਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।